ਹੈ
ਨੀਲੇ ਰੰਗ ਦੀ ਲੈ ਲੈਂਦੇ ਹਨਾ?
ਜਿਹੜੀ ਮਰਜ਼ੀ ਲੈ ਲੈ ਵੀਰੇ, ਛੋਟੀ ਓ ਲੈ ਲਓ ਯਾਰ।
ਇਹਦੇ ਲਾਵਾਂਗੇ ਮੋਟਰਾਂ ਤੇ।
ਹੂੰ ਗੁਰੂ ਘਰ ਦਰਸ਼ਨ ਕਰੋ। ਮੈਂ ਚਲਾਇਆ ਜਾ ਰਿਹਾ ਹਨਾ।
ਕਮੇਟੀ ਨਹੀਂ, ਏਜੰਸੀਆਂ ਚਲਾ ਰਹੀਆਂ ਨੇ।
ਏਜੰਸੀਆਂ
ਏਜੰਸੀਆਂ ਕੰਮ ਚਲਾ ਰਹੀਆਂ ਨੇ, ਕਮੇਟੀਆਂ ਨੂੰ ਤਾਂ ਬਸ ਹੁਣ ਤੈਨੂੰ ਪਤਾ ਹੀ ਆ, ਉਹਦੇ ਯੂ ਐਸ ਏ ਤੋਂ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੇ ਅੱਜ ਦੇ ਵਲੌਗ ਵਿੱਚ ਆਪਾਂ ਚੱਲਿਆਂਗੇ Shri Fatehgarh Sahib. ਉਹਦੇ ਦਿਨ ਚੱਲ ਰਹੇ ਨੇ, ਅੱਜ ਹੈਗੀ ਆ ਸੱਤ ਪੋਹ। ਆਪਾਂ ਚੱਲੇ ਹਾਂ fatehgarh sahib. ਮੇਰੇ ਨਾਲ ਅੱਜ ਮੇਰੇ ਦੋਸਤ ਕਰਨ, ਦਲਵੀਰ ਤੇ ਗੱਗੂ ਜਾਣਗੇ। ਫਿਲਹਾਲ ਮੈਂ ਤਿਆਰ ਹੋ ਗਿਆ, ਟਾਈਮ ਅੱਠ ਵੱਜ ਚੁੱਕੇ ਨੇ ਤੇ ਹੁਣ ਉਹਨਾਂ ਲਵੇ ਮੈਂ ਚੱਲਦਾ। ਫਿਰ ਅੱਗੇ ਜਾ ਕੇ ਤੁਹਾਨੂੰ ਅੱਜ ਸਾਰਾ ਆਪਾਂ ਬਲੌਗ ਦੇ ਵਿੱਚ ਦਿਖਾਵਾਂਗੇ fatehgarh sahib ਜਾ ਕੇ ਕਿੰਨਾ ਕੁ ਰਸ਼ ਹੈਗਾ। ਜਿਹੜੇ ਮੇਰੇ ਵੀਰ ਭੈਣ ਦੂਰ ਦੁਰਾਡੇ ਬੈਠੇ ਨੇ ਦੇਸਾਂ ਵਿਦੇਸ਼ਾਂ ਵਿੱਚ, ਉਹਨਾਂ ਨੂੰ ਵੀ ਆਪਾਂ ਇਸ ਬਲੌਗ ਦੇ ਵਿੱਚ ਜ਼ਰੂਰ ਯਾਤਰਾ ਕਰਵਾਵਾਂਗੇ ਸਾਰੀ। ਤੇ ਬਣੇ ਰਹੋ ਬਲੌਗ ਦੇ ਨਾਲ, ਐਂਡ ਤੱਕ ਦੇਖਿਓ ਜ਼ਰੂਰ ਬਲੌਗ। ਲਓ ਜੀ, ਮੇਰੇ ਨਾਲ ਹੁਣ ਗੁਰਕਰਨ ਮਾਨ ਤੇ ਗੱਗੂ ਨੇਗੇ। ਇੱਧਰ ਸਾਡੇ ਦਲਵੀਰ ਕੋਟ ਆ ਗਏ। ਹੋਰ ਜੀ ਬਾਈ ਜੀ, ਠੀਕ ਆ? ਚੱਲੀਏ ਜੀ ਫਿਰ ਆਪਾਂ।
ਚਾਹ ਚਾਹ ਚਾਹ।
ਬਸ ਹੁਣ ਆਪਾਂ ਚੱਲਦੇ ਹਾਂ ਤੇ ਆ ਜਾਓ ਵੀ ਮੁੰਡਿਓ, ਹੌਲੀ ਹੌਲੀ ਰੱਖਿਓ, ਠੀਕ ਆ? ਨਾਲ ਨਾਲ ਰੱਖਿਓ, ਠੰਡ ਬਹੁਤ ਆ।
ਹਾਂ
ਮੋਟਰਸਾਈਕਲ ਠੰਡ ਮੰਨ ਰਿਹਾ ਹਲੇ।
ਕਾੜਾ ਲਾਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂ,
ਰਸਤੇ ਵਿੱਚ ਜਾਂਦੇ ਆ ਵੀਰੇ, ਆਪਾਂ ਨੂੰ ਪੰਤਾਲੀ ਕਿਲੋਮੀਟਰ ਪੈਂਦਾ ਹਨਾ?
ਹਾਂਜੀ ਹਾਂਜੀ।
ਹਾਂ, ਕਰੀਬ ਡੇਢ ਕੁ ਘੰਟੇ ਦੇ ਵਿੱਚ ਅਸੀਂ ਪਹੁੰਚ ਜਾਂਗੇ। ਘੰਟਾ ਡੇਢ ਘੰਟਾ ਲੱਗ ਜੂਗਾ, ਠੰਡ ਜਾਂ ਬਹੁਤ ਜ਼ਿਆਦਾ ਯਾਰ।
ਤੇ ਲੰਗਰ ਹੋਇਆ ਕਹਿੰਦੇ, ਚਾਹ ਪਾਣੀ ਛਕਾਂਗੇ ਜ਼ਰੂਰ।
ਹਾਂ, ਤੇ ਬਾਕੀ ਕਕਰਾਲੇ ਚੱਲਦੇ ਆ ਪਹਿਲਾਂ, ਉੱਥੋਂ ਮੁੰਡੇ ਕਹਿੰਦੇ ਝੰਡੀਆਂ ਲਵਾਉਣੀਆਂ ਨੇ ਪਹਿਲਾਂ।
ਹਾਂ। ਅੱਛਾ।
ਹਾਂ, ਆ ਜਾਓ ਵੀ। ਲਓ ਜੀ, ਹੁਣ ਆਪਾਂ ਪਵਾ ਲਿਆ ਪੈਟਰੋਲ ਪੰਪ ਤੋਂ ਤੇਲ ਨਾਭੇ, ਤੇ ਹੁਣ ਆਪਾਂ ਅੱਗੇ ਚੱਲਣ ਲੱਗਿਆ। ਨਾਭੇ ਪਹੁੰਚ ਗਏ। ਧੁੱਪ ਵੀ ਵਧੀਆ ਨਿਕਲਣ ਲੱਗ ਗਈ, ਪਰ ਯਾਰ ਮੋਟਰਸਾਈਕਲ ਤੇ ਤਾਂ ਨਾ ਬਹੁਤ ਜ਼ਿਆਦਾ ਠੰਡ ਲੱਗਦੀ ਆ, ਚਾਹੇ ਧੁੱਪੇ ਨਿਕਲਿਆ ਹੀ।
ਲੈ ਬਸ ਮੈਂ ਕਹਿੰਦਾ ਪੂਰੀ ਕੁਲਫੀ ਬਣਦੀ ਆ ਬਾਬੇ।
ਹਾਂ, ਆਹ ਦੇਖ ਲਓ ਤੁਸੀਂ ਦਲਵੀਰ ਕਿਵੇਂ ਕਵਰ ਹੋਇਆ ਪਿਆ ਪੂਰਾ।
ਮੋਟਰਸਾਈਕਲ ਤੇ ਆਪਾਂ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਵੀ ਜਿਹੜੇ ਵੀਰ ਆਪਣੇ ਸਭਾ ਤੇ ਪਹੁੰਚ ਰਹੇ ਨੇ, ਉਹਨਾਂ ਨੂੰ ਬੇਨਤੀ ਗਲਵਜ਼ ਗਲਵਜ਼ ਪਾ ਕੇ ਆਪਣਾ ਪੂਰਾ ਪੈਕ ਹੋ ਕੇ ਆਓ।
ਹੂੰ ਹਾਂ, ਲਓ ਜੀ, ਹੁਣ ਆਪਾਂ ਪਹੁੰਚ ਗਏ ਸ਼ਹਿਰ ਭਾਦਸੋਂ। ਮੁੰਡੇ ਮੇਰੇ ਨਾਲ ਆਉਂਦੇ ਨੇ। ਸ਼ਹਿਰ ਦੇ ਵਿੱਚ ਅੱਜ ਵੋਟਾਂ ਦਾ ਮਾਹੌਲ ਬਣਿਆ ਪਿਆ ਦਲਵੀਰ ਜੀ।
ਹੂੰ, ਉੱਪਰ ਦੀ ਉਹ
ਉੱਪਰ ਦੀ ਚੱਲਦੇ ਆ। ਮੱਠੀ ਮੱਠੀ ਧੁੱਪ ਨਿਕਲਿਆ, ਵਿਊ ਦੇਖੋ ਯਾਰ ਕਿੰਨਾ ਵਧੀਆ ਆ ਰਿਹਾ ਹੈ। ਝੰਡੀ ਲੈਣੀ ਆ, ਰੋਕ ਲਾ ਵੀਰੇ। ਮੁੰਡੇ ਕਹਿੰਦੇ ਝੰਡੀ ਲਾਉਣੀ ਆ।
ਹਾਂ, ਖੜ ਕੇ ਕਾਹਨੂੰ ਟਾਲਦੇ ਨੇ ਇਹ ਝੰਡੀ ਲੈ ਬਣਾ ਹੈ,
ਨੀਲੇ ਰੰਗ ਦੀ ਲੈ ਲੈਣੇ ਹਨਾ,
ਜਿਹੜੀ ਮਰਜ਼ੀ ਲੈ ਲੈ ਵੀਰੇ, ਛੋਟੀ ਓ ਲੈ ਲਓ ਯਾਰ।
ਇਹਦੇ ਲਾਵਾਂਗੇ ਮੋਟਰਾਂ ਤੇ
ਹੂੰ
ਆਪਣੀ ਵਹੀ ਚਲਾਉਂਗਾ।
ਦਲਵੀਰ, ਮੇਰਾ ਲੜ ਸੈੱਟ ਕਰੀ ਯਾਰ, ਉਹ ਦਰਦ ਹੋਈ ਜਾਂਦਾ ਕੰਨ ਤੇ। ਵੋਟਾਂ ਦਾ ਮਾਹੌਲ ਬਣਿਆ ਪਿਆ ਇੱਧਰ। ਲਓ ਜੀ, ਬੰਨਣ ਲੱਗੇ ਹੋਏ ਨੇ ਝੰਡੀਆਂ। ਆਹ ਦੇਖ ਲਓ ਦਲਵੀਰ, ਠੰਡ ਕਾਰਨ ਕੀ ਹਾਲ ਹੋਇਆ ਪਿਆ।
ਦੂਰੀ ਕਰ ਲਾ, ਦੂਰੀ ਦੂਰੀ।
ਲਓ ਜੀ, ਹੁਣ ਆਪਾਂ ਲੱਗਿਆ ਚੱਲਣ, ਲਾ ਲੀਆਂ ਝੰਡੀਆਂ ਮੁੰਡਿਆਂ ਨੇ ਮੋਟਰਸਾਈਕਲ ਤੇ। ਤੇ ਚਲੋ ਫਿਰ ਹੁਣ ਆਪਾਂ ਅੱਗੇ ਚੱਲਦੇ ਆਂ। ਵੀਰੇ ਹੁਣ ਨਾ ਰੁਕੀ, ਚਲਾ। ਚਾਹ ਦਾ ਲੰਗਰ ਲੰਗਰ ਛਕ ਲਈਏ ਜੀ। fatehgarh sahib ਤੋਂ ਕਰੀਬ ਸਾਢੇ ਚਾਰ ਕਿਲੋਮੀਟਰ ਪਿੱਛੇ, ਗੁਰੂ ਘਰ ਤੋਂ ਸਾਢੇ ਚਾਰ ਕਿਲੋਮੀਟਰ ਪਿੱਛੇ ਆਪਾਂ ਨਹਿਰ ਦੇ ਉੱਪਰ ਰੁਕੇ ਹਾਂ, ਕਿਉਂਕਿ ਕਰਨ ਹੋਰੀ ਆਪਣੇ ਤੋਂ ਬਹੁਤ ਪਿੱਛੇ ਰਹਿ ਗਏ। ਵੀਰੇ ਆਹ ਫੋਨ ਆਉਂਦਾ ਉਹਨਾਂ ਦਾ, ਫੋਨ ਆ ਗਿਆ ਕਰਨ ਦਾ, ਕਰੀ ਗੱਲ।
ਹੈਲੋ, ਅਸੀਂ ਨਹਿਰ ਤੇ ਖੜੇ ਆ।
ਨਹਿਰ ਦੇਖੋ ਯਾਰ ਕਿੰਨੀ ਵਧੀਆ ਲੱਗ ਰਹੀ ਹੈ ਹਨਾ, ਪਾਣੀ ਕਿੰਨਾ ਕਲੀਨ ਆ। ਬਸ ਹੁਣ ਇੱਧਰ ਨੂੰ ਚੱਲਣਾ ਆਪਾਂ ਨੇ, ਕਰੀਬ ਸਾਢੇ ਕੁ ਚਾਰ ਕਿਲੋਮੀਟਰ, ਸਾਢੇ ਕੁ ਚਾਰ ਕਿਲੋਮੀਟਰ ਆ। ਆ ਗਏ। ਓ ਯਾਰ ਨਾਲ ਰੱਖਿਆ ਕਰੋ ਤੁਸੀਂ,
ਅਸੀਂ ਤੇਜ਼ ਹੋ, ਅਸੀਂ ਤਾਂ ਆਰਾਮ ਨਾਲ ਆਏ ਆ।
ਅਸੀਂ ਜਮੀ
ਤੁਸੀਂ ਪਿੰਡ ਉੱਪਰ ਦੀ ਆਏ ਹੋ।
ਅਸੀਂ ਕਿਹੜਾ ਭਜਾਇਆ ਮੋਟਰਸਾਈਕਲ?
ਲੈ ਵੀਰੇ ਆ ਬੈਠੋ ਜੀ ਤੁਸੀਂ।
ਚੱਲ ਪਏ ਨਹਿਰ ਤੋਂ ਤੇ ਆਪਣੇ ਮਾਨ ਬਾਈ ਡਰਾਈਵਿੰਗ ਲਾਗੇ ਕਰਨ ਮੋਟਰਸਾਈਕਲ ਦੀ। ਕਰੀਬ ਤਿੰਨ ਚਾਰ ਕਿਲੋਮੀਟਰ ਵਾਟ ਰਹਿ ਚੁੱਕੀ ਹੈਗੀ। ਅਸੀਂ ਪਹੁੰਚ ਪੰਜ ਦਸ ਮਿੰਟਾਂ 'ਚ ਪਹੁੰਚਣ ਵਾਲੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਿਓ, ਆਪਾਂ ਪਹੁੰਚ ਗਏ fatehgarh sahib, ਜਿਸ ਨੂੰ ਪੁਰਾਣੇ ਨਾਮ ਨਾਲ ਸਰਹਿੰਦ ਕਿਹਾ ਜਾਂਦਾ ਹੈਗਾ।
ਲਓ ਵੀ ਦੋਸਤੋ, ਹੁਣ ਆਪਾਂ Shri Fatehgarh Sahib ਸ਼ਹਿਰ ਵਿੱਚ ਪਹੁੰਚ ਚੁੱਕੇ ਹਾਂ, ਪੁਲ ਦੇ ਉੱਪਰ ਆ। ਆ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ ਨਾ, ਇਹ ਬਹੁਤ ਵੱਡਾ ਪੁਲ ਹੈਗਾ। ਤੇ ਆਪਾਂ ਹੁਣ ਚੱਲਿਆਂਗੇ, ਅੱਜ ਇੱਕੀ ਤਰੀਕ ਆ, ਇੱਕੀ ਤਰੀਕ ਹੋ ਗਈ ਤੇ ਹਾਲੇ ਤਾਂ ਅੱਜ ਸੱਤ ਪੋਹ ਆ, ਇੰਨਾ ਉਰੇ ਰਸ਼ ਨਹੀਂ ਹੋਇਆ ਹੈਗਾ। ਜਦੋਂ ਦਿਨ ਚੱਲਦੇ ਹੁੰਦੇ ਨੇ ਨਾ ਬਾਈ, ਤੇਈ, ਚੌਵੀ ਤਰੀਕ, ਉਦੋਂ ਦਾ ਆਹ ਪੁਲ ਦੇ ਉੱਪਰ ਵੀ ਲੰਘਦੇ ਲੰਘਦੇ ਘੱਟੋ ਘੱਟ ਵੀ ਅੱਧਾ ਘੰਟਾ ਲੱਗ ਜਾਂਦਾ ਹਨਾ ਬਾਈ, ਵੱਧ ਟਾਈਮ ਲੱਗ ਜਾਂਦਾ, ਇੰਨਾ ਰਸ਼ ਹੁੰਦਾਗਾ।
ਵੱਧ ਟਾਈਮ ਲੱਗ ਜਾਂਦਾ।
ਤੇ ਗੁਰੂ ਘਰ ਉਰੋਂ ਤਕਰੀਬਨ ਹੁਣ ਪੰਜ ਸੌ ਮੀਟਰ ਰਹਿ ਗਿਆ ਜਾਂ ਕਿਲੋਮੀਟਰ ਹੋਣਾ ਹਨਾ।
ਅੱਗੇ ਹੁਣ ਗੁਰੂ ਘਰ ਪਹੁੰਚਣ ਵਾਲੇ ਆ। ਫਿਲਹਾਲ ਉਰੇ ਤਾਂ ਰਸ਼ ਠੀਕ ਆ, ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਜੀ। ਆਪਾਂ ਪਹੁੰਚ ਗਏ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ। ਇੱਥੋਂ ਹੁਣ ਗੁਰੂ ਘਰ ਦੀ ਹੱਦ ਆ ਜਿਹੜੀ ਉਹ ਸ਼ੁਰੂ ਹੋ ਜੂਗੀ, ਸ਼ੁਰੂ ਹੋ ਚੁੱਕੀ ਆ। ਇੱਧਰਲੇ ਪਾਸੇ ਹੁਣ ਗੁਰੂ ਘਰ ਆ। ਬਹੁਤ ਜ਼ਿਆਦਾ ਰਿਲੀਫ ਮਿਲ ਰਿਹਾ ਹਾਲੇ ਤਾਂ ਸਾਨੂੰ, ਇਕੱਠ ਨਹੀਂ ਹੈਗਾ ਦੇਖ ਕੇ। ਇੱਧਰ ਦੇਖ ਸਕਦੇ ਹੋ ਤੁਸੀਂ ਗੁਰੂ ਦੀਆਂ ਫੌਜਾਂ। ਆ ਜਿਹੜਾ ਥਾਂ ਆ, ਸਾਰੇ ਥਾਵਾਂ 'ਚ ਲੰਗਰ ਲੱਗਿਆ ਹੋਊਗਾ ਤੁਹਾਨੂੰ ਬਾਈ, ਤੇਈ, ਚੌਵੀ ਤਰੀਕ ਨੂੰ।
ਗੁਰੂ ਦੀਆਂ ਫੌਜਾਂ ਘੋੜਿਆਂ ਤੇ ਸਵਾਰ,
ਗੁਰੂ ਦੀਆਂ ਫੌਜਾਂ ਘੋੜਿਆਂ ਤੇ ਸਵਾਰ ਹੁੰਦੀਆਂ ਜਾਂਦੀਆਂ ਨੇ।
ਸਫਾਈਆਂ
ਉਹ ਸਾਹਮਣੇ ਗੁਰੂ ਘਰ ਦਿਖਣ ਲੱਗੇ। ਸਫਾਈਆਂ ਦਾ ਕੰਮ ਉਰੇ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਬਹੁਤ ਜ਼ਿਆਦਾ ਸੋਹਣਾ ਬਣਾ ਰੱਖਿਆ ਹਨਾ।
ਬਹੁਤ ਵਧੀਆ। ਆਪਾਂ ਟਾਈਮ ਜਿਹਾ ਲਾ ਕੇ ਪਹਿਲੇ ਅੱਜ ਵੀ ਭੀੜ ਤਾਂ ਕਾਫੀ ਹੋਊਗੀ।
ਅੱਜ ਵੀ ਭੀੜ ਵਧੀਆ ਹੋਊਗੀ,
ਹੂੰ
ਪਰ ਫਰਕ ਆ ਸਭਾ ਦੇ ਦਿਨਾਂ ਨਾਲੋਂ। ਆਹ ਦੇਖ ਲਓ ਤੁਸੀਂ ਗੱਡੀਆਂ, ਸਾਰੀਆਂ ਗੱਡੀਆਂ ਨਾ ਗੁਰੂ ਘਰ ਦੀਆਂ ਨੇ ਇਹ, ਜਿਹੜੀ ਸੰਗਤਾਂ ਆਈਆਂ ਹੋਈਆਂ ਨੇ ਮੱਥਾ ਟੇਕਣ। ਆਹ ਦੇਖ ਲਓ ਤੁਸੀਂ ਗੁਰੂ ਘਰਾਂ ਦੇ ਵਿੱਚ ਆਹ ਸੰਗਤਾਂ ਜਾ ਰਹੀਆਂ ਨੇ ਗੁਰੂ ਘਰ ਵੱਲ।
ਆਪਣੇ ਵਾਲੀ ਨੇ ਇਹ ਆਪ ਹੀ
ਹਾਂ, ਉਹ ਸਾਹਮਣੇ ਗੁਰੂ ਘਰ ਦਿਖਣਾ ਸ਼ੁਰੂ ਹੋ ਗਿਆ ਹੋਊਗਾ ਤੁਹਾਨੂੰ ਬਲੌਗ ਦੇ ਵਿੱਚ। ਸੰਗਤਾਂ ਜਾ ਰਹੀਆਂ ਨੇ ਪੈਦਲ। ਆਪਾਂ ਵੀ ਪਹਿਲਾਂ ਹੁਣ ਠੀਕ ਜਿਹੀ ਜਗ੍ਹਾ ਦੇਖ ਕੇ ਪਾਰਕਿੰਗ ਦੇ ਵਿੱਚ ਪਹਿਲਾਂ ਮੋਟਰਸਾਈਕਲ ਆਪਣਾ ਪਾਰਕ ਕਰ ਦਈਏ, ਫਿਰ ਤੁਰ ਕੇ ਹੁੰਨੇ ਆ। ਅੱਜ ਵੀ ਸੰਗਤਾਂ ਕਾਫੀ ਨੇ ਯਾਰ,
ਹੂੰ ਕਾਫੀ ਘੱਟ।
ਕੁਛ ਅੱਜ ਸ਼ਨੀਵਾਰ ਆ, ਸੰਡੇ ਨੂੰ ਤਾਂ ਹੋਰ ਵੀ ਜ਼ਿਆਦਾ ਇਕੱਠ ਹੋਊਗਾ। ਚਲੋ ਪਹਿਲਾਂ ਪਾਰਕ ਕਰ ਦਈਏ ਮੋਟਰਸਾਈਕਲ ਕਿਤੇ। ਹੁਣ ਤੁਸੀਂ ਦੇਖ ਲਓ
ਆਓ ਪਾਰਕ ਓਪਨ।
ਪਾਰਕਿੰਗ 'ਚ ਇੱਧਰ ਲਾ ਲਾ।
ਹਾਂ
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ fatehgarh sahib, ਤੁਸੀਂ ਦੇਖ ਲਓ। ਤੇ ਹੁਣ ਆਪਾਂ ਪਹਿਲਾਂ ਗਠੜੀ ਘਰ ਦੇ ਵਿੱਚ ਗਠੜੀ ਜਮ੍ਹਾਂ ਕਰਾ ਦਈਏ। ਲਾਈਨ ਦੇ ਵਿੱਚ ਲੱਗ ਕੇ ਨਾ ਗਰਮੀ ਵੀ ਆ ਜਾਂਦੀ ਆ, ਭੀੜ ਬਹੁਤ ਹੁੰਦੀ ਆ, ਇਸ ਕਰਕੇ ਆਪਾਂ ਆਪਣੀਆਂ ਜਾਕਟਾਂ ਕੋਟ ਲਾ ਤੇ ਹੁਣ ਆਪਾਂ ਗਠੜੀ ਘਰ ਦੇ ਵਿੱਚ ਜਮ੍ਹਾਂ ਕਰਾ ਕੇ ਆਉਣੇ ਆ। ਤੇ ਚਲੋ ਫਿਰ ਹੁਣ ਆਪਾਂ ਅੱਗੇ ਚੱਲਦੇ ਹਾਂ, ਮੱਥਾ ਟੇਕਦੇ ਹਾਂ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਮੇਰਾ ਫੋਨ ਦੇ। ਲਓ ਜੀ, ਪਹੁੰਚ ਗਏ ਗੁਰੂ ਘਰ, ਦਰਸ਼ਨ ਕਰੋ। ਹੁਣ ਜੋੜੇ ਜਮ੍ਹਾਂ ਕਰਾ ਕੇ ਆਇਆ ਤੇ ਹੱਥ ਧੋ ਕੇ ਲਾਈਨ ਦੇ ਵਿੱਚ ਲੱਗਦੇ ਆ ਮੱਥਾ ਟੇਕਣ ਲਈ। ਭੀੜ ਅੱਜ ਵੀ ਕਾਫੀ ਆ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ, ਧੰਨ ਧੰਨ ਮਾਤਾ ਗੁਜਰ ਕੌਰ।
ਸੰਗਤ ਜੀ, ਤੁਹਾਨੂੰ ਸਾਹਮਣੇ ਉਹ ਲਾਲ ਕਲਰ ਦੇ ਵਿੱਚ ਠੰਡਾ ਬੁਰਜ ਦਿਖ ਰਿਹਾ। ਤੇ ਹੁਣ ਆਪਾਂ ਪਹਿਲਾਂ ਇੱਧਰ ਗੁਰੂ ਘਰ ਮੱਥਾ ਟੇਕ ਕੇ ਆਏ ਆ, ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਠੰਡਾ ਬੁਰਜ, ਗੁਰੂ ਘਰ ਜਿਹੜਾ ਬਣਿਆ ਹੋਇਆ। ਲਾਈਨ ਦੇ ਵਿੱਚ ਜਾ ਕੇ ਲੱਗਦੇ ਆ, ਰਸ਼ ਕਾਫੀ ਜ਼ਿਆਦਾ ਲੱਗ ਰਿਹਾ। ਚਲੋ ਚੱਲੀਏ ਜੀ ਫਿਰ। ਉਹ ਸਾਹਮਣੇ ਲਿਖਿਆ ਹੋਇਆ ਗੁਰਦੁਆਰਾ ਠੰਡਾ ਬੁਰਜ ਆ, ਤੁਹਾਨੂੰ ਦਿਖ ਰਿਹਾ। ਕਰਨ ਤੇ ਗੱਗੂ ਸਾਡੇ ਨਾਲੋਂ ਅਲੱਗ ਹੋ ਚੁੱਕੇ ਨੇ ਭੀੜ ਦੇ ਵਿੱਚ, ਉਹ ਪਿੱਛੇ ਰਹਿ ਗਏ, ਨਾ ਉਹਨਾਂ ਦਾ ਫੋਨ ਲੱਗ ਰਿਹਾ। ਚਲੋ ਲਾਈਨ ਦੇ ਵਿੱਚ ਖੜੇ ਆ। ਤੇ ਸੰਗਤ ਜੀ, ਹੁਣ ਆਪਾਂ ਬੈਠੇ ਸੀਗੇ ਠੰਡਾ ਬੁਰਜ। ਲਾਈਨ ਬਹੁਤ ਜ਼ਿਆਦਾ ਲੰਬੀ ਸੀਗੀ ਜਿਹੜੀ ਠੰਡਾ ਬੁਰਜ ਨੂੰ ਮੱਥਾ ਟੇਕਣ ਵਾਸਤੇ ਜਾਂਦੀ ਸੀ, ਪਰ ਸਾਡੇ ਕਰਮ ਚੰਗੇ, ਸਾਨੂੰ ਲਾਈਨ 'ਚ ਖੜੇ ਖੜੇ ਹਲੇ ਇੱਕ ਮਿੰਟ ਹੋਇਆ ਸੀਗਾ ਤੇ ਸਾਨੂੰ ਉੱਥੇ ਸੇਵਾ ਮਿਲ ਗਈ। ਫਿਰ ਅਸੀਂ ਸੇਵਾਦਾਰਾਂ ਨਾਲ ਦੂਸਰੇ ਰਸਤੇ ਪਿੱਛੋਂ ਦੀ ਚਲੇ ਗਏ ਤੇ ਮੱਥਾ ਸਾਡਾ ਬਹੁਤ ਵਧੀਆ ਟਿਕ ਗਿਆ। ਅੰਦਰ ਫੋਨ ਲਿਜਾਣ ਦੀ ਪਰਮਿਸ਼ਨ ਨਹੀਂ ਹੈਗੀ, ਇਸ ਕਰਕੇ ਆਪਾਂ ਅੰਦਰ ਨਹੀਂ ਲੈ ਸਕੇ ਸੀਨ। ਹੁਣ ਆਪਾਂ ਉਰੇ ਬੈਠੇ ਹਾਂ, ਮੱਥਾ ਠੰਡਾ ਬੁਰਜ ਸਾਹਿਬ 'ਚ ਟੇਕ ਲਿਆ ਆਪਾਂ ਨੇ, ਤੇ ਹੁਣ ਆਪਾਂ ਗੁਰਕਰਨ ਤੇ ਗੱਗੂ ਦੀ ਵੇਟ ਕਰ ਰਹੇ ਹਾਂ। ਥੋੜਾ ਟਾਈਮ ਬੈਠ ਕੇ ਆਪਾਂ ਚੌਂਕੀ ਭਰ ਲਈਏ, ਫਿਰ ਅੱਗੇ ਚੱਲਦੇ ਹਾਂ। ਸਾਡੇ ਤਾਂ ਬੂੰਦੀ ਵੀ ਆ ਜਾਂਦੀ ਸੀ ਨਾਲ। ਵਾਹਿਗੁਰੂ ਜੀ, ਹੁਣ ਅਸੀਂ ਛਕਣ ਲੱਗੇ ਹਾਂ ਪ੍ਰਸਾਦਾ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਲੰਗਰ ਹਾਲ 'ਚ ਬੈਠੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਗੁਰਦੁਆਰਾ ਜੋਤੀ ਸਰੂਪ। ਤੇ ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਇੱਥੇ ਆਪਾਂ ਨੇ ਮੱਥਾ ਟੇਕ ਲਿਆ।
ਗੁਰਦੁਆਰਾ ਜੋਤੀ ਸਰੂਪ ਸਾਹਿਬ ਚੱਲੇ ਆ। ਬਹੁਤ ਵਧੀਆ ਦਰਸ਼ਨ ਹੋ ਗਏ ਸਾਨੂੰ ਇੱਥੇ। ਭੀੜ ਥੋੜੀ ਘੱਟ ਸੀ ਕਿਉਂਕਿ ਹਲੇ ਦਿਨ ਸ਼ੁਰੂ ਨਹੀਂ ਹੋਏ ਹੈਗੇ। ਬੇਸਿਕਲੀ ਚੌਵੀ, ਪੱਚੀ, ਛੱਬੀ ਨੂੰ ਇਕੱਠ ਜ਼ਿਆਦਾ ਹੁੰਦਾਗਾ। ਅੱਜ ਇੱਕੀ ਤਰੀਕ ਆ, ਤਾਂ ਕਰਕੇ ਇਕੱਠ ਹੈਗਾ ਸੀਗਾ ਪਰ ਥੋੜਾ ਘੱਟ ਸੀਗਾ। ਤੁਸੀਂ ਦੇਖ ਲਓ, ਸੰਗਤਾਂ ਹਲੇ ਵੀ ਬਹੁਤ ਜ਼ਿਆਦਾ ਆ ਰਹੀਆਂ ਨੇ। ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ। ਇਹ ਸਾਹਮਣੇ ਹੈ ਜੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦੇ ਦੇ ਮਾਤਾ ਗੁਜਰੀ ਜੀ ਦਾ ਦੀਵਾਨ ਟੋਡਰਮਲ ਨੇ ਮੋਹਰਾਂ ਵਿਛਾ ਕੇ ਜ਼ਮੀਨ ਖਰੀਦ ਕੇ ਸੰਸਕਾਰ ਕੀਤਾ ਸੀ। ਹੈਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਅੰਦਰ ਚੱਲਦੇ ਆ ਹੁਣ, ਅੰਦਰ ਚੱਲ ਕੇ ਤੁਹਾਨੂੰ ਦਿਖਾਉਣੇ ਆ ਆਪਾਂ। ਹੂੰ ਗੁਰਦੁਆਰਾ ਜੋਤੀ ਸਰੂਪ ਤੋਂ ਬਾਅਦ ਮੱਥਾ ਟੇਕ ਕੇ ਹੁਣ ਆਪਾਂ ਆਇਆ ਦੀਵਾਨ ਟੋਡਰਮਲ ਦੀ ਹਵੇਲੀ। ਉਹ ਸਾਹਮਣੇ ਤੁਹਾਨੂੰ ਦੀਵਾਨ ਟੋਡਰਮਲ ਜੀ ਦੀ ਹਵੇਲੀ ਦਿਖ ਰਹੀ ਆ। ਉਧਰ ਚੱਲਦੇ ਆ ਮੇਰੀ ਗੱਲ, ਹਾਂ ਉੱਥੇ ਤੱਕ ਚੱਲਦੇ ਆ ਜਿੱਥੇ ਤੱਕ ਉਹ ਮੁੰਡੇ ਨੇ।
ਉਹ ਉੱਥੇ ਤੱਕ ਹੀ ਜਾਣਗੇ, ਉਹ ਟੈਂਟ ਤੱਕ।
ਸਾਹਮਣੇ ਦੀਵਾਨ ਟੋਡਰਮਲ ਦੀ ਹਵੇਲੀ ਆ।
ਉਹ ਫਿਰ ਤਾਂ ਰਹੇ ਨੇ ਮੁੰਡਾ ਹੀ
ਓਏ ਉੱਥੇ ਤੱਕ ਹੀ ਜਾਣਾ ਦੇ ਰਹੇ ਨੇ, ਉਹ ਤੋਂ ਅੱਗੇ ਨਹੀਂ ਆਣ ਦੇ ਰਹੇ।
ਹੂੰ ਕੰਮ ਚੱਲ ਰਿਹਾ, ਦੇਖ ਲੈਣਾ ਕੰਸਟਰਕਸ਼ਨ ਦਾ।
ਹਾਂ,
ਹਾਂ, ਇੱਧਰ ਕੰਮ ਚੱਲ ਰਿਹਾ ਹੈਗਾ ਕੰਸਟਰਕਸ਼ਨ ਦਾ।
ਚੱਲ ਚੱਲ
ਚਲੋ ਇੱਧਰ ਦੀ ਜਾ ਕੇ ਦੇਖ ਕੇ ਆਉਣਾ ਆਜੋ ਫਿਰ, ਲਵੇ ਜਾ ਕੇ ਦੇਖਦੇ ਆ।
ਕੋਈ ਨਾ ਪਰ
ਲਾ ਦੇ ਸਟੈਂਡ ਤੇ।
ਜਹਾਜ਼ ਹਵੇਲੀ ਆ ਬਾਬੇ ਦਾ ਨਾਮ ਜਹਾਜ਼।
ਹੈਂ ਜਵਾਜ ਜਹਾਜ਼ ਹਵੇਲੀ ਹੈ।
ਹੋਰ ਹੁਣ
ਤੇ ਆ ਹਵੇਲੀ ਦਾ ਇਤਿਹਾਸ ਆ ਜੀ, ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਜਹਾਜ਼ ਹਵੇਲੀ ਕਿਹਾ ਜਾਂਦਾ। ਮੈਨੂੰ ਵੀ ਅੱਜ ਇਹ ਗੱਲ ਪਹਿਲੀ ਵਾਰ ਪਤਾ ਲੱਗੀ ਆ ਥੋੜੀ। ਤੇ ਹੁਣ ਜਾ ਕੇ ਦੇਖਦੇ ਆ ਆਪਾਂ ਹਵੇਲੀ ਅੱਗੇ ਕੀ ਬਣਦਾ। ਇੱਥੇ ਵੀ ਹੁਣ ਬਹੁਤ ਜ਼ਿਆਦਾ ਸੰਗਤ ਆਉਣ ਲੱਗ ਗਈ। ਮੈਂ ਤਾਂ ਆਪਦੀ ਲਾਈਫ 'ਚ ਪਹਿਲੀ ਵਾਰ ਆਇਆ ਇੱਥੇ।
ਮੈਂ ਵੀ ਪਹਿਲੀ ਵਾਰ ਆਇਆ ਬਾਈ ਜੀ।
ਪਹਿਲੀ ਵਾਰ ਆਇਆ।
ਹਾਂਜੀ ਹਾਂਜੀ।
ਹੂੰ ਗੁਰੂ ਘਰ ਤੋਂ ਥੋੜ੍ਹੀ ਦੂਰ ਆ ਯਾਰ, ਇਹ ਵੀ ਦੇਖਣਾ ਚਾਹੀਦਾ ਸਭ ਨੂੰ, ਕਿਉਂਕਿ ਦੀਵਾਨ ਟੋਡਰ ਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਸੀਗਾ। ਆਇਆ ਦੀਵਾਨ ਟੋਡਰ ਮੱਲ ਦੀ ਹਵੇਲੀ, ਜਿਹੜੀ ਹੁਣ ਢਹਿ ਢੇਰੀ ਹੋ ਚੁੱਕੀ ਆ। ਹੁਣ ਆਪਾਂ ਆਲੇ ਦੁਆਲੋਂ ਦੀ ਦੇਖ ਕੇ ਆਉਣਾ ਹਵੇਲੀ। ਹੂੰ ਇਹ ਆ, ਦੇਖੋ ਧਿਆਨ ਨਾਲ, ਇਹ ਆ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ, ਜਿਹੜੀ ਕਿ ਖੰਡਰ ਬਣਦੀ ਜਾ ਰਹੀ ਆ। ਇੱਕ ਉਧਰ ਨਾ ਸਾਹਮਣੇ ਬੋਰਡ ਲੱਗਿਆ ਹੋਇਆ ਹੈਗਾ, ਹੈਂਦਲ ਵੀਰ, ਸਾਹਮਣੇ ਬੋਰਡ ਲੱਗਿਆ ਹੋਇਆ ਹੈਗਾ ਤੇ ਕਿਸੇ ਕਮੇਟੀ ਵੱਲੋਂ ਇਹਦਾ ਕੰਮ ਚਲਾਇਆ ਜਾ ਰਿਹਾ ਹਨਾ।
ਹਾਂਜੀ, ਕਮੇਟੀ ਨਹੀਂ, ਏਜੰਸੀਆਂ ਚਲਾ ਰਹੀਆਂ ਨੇ। ਕਮ ਏਜੰਸੀਆਂ ਕੰਮ ਚਲਾ ਰਹੀਆਂ ਨੇ, ਕਮੇਟੀਆਂ ਨੂੰ ਤਾਂ ਬਸ ਹੁਣ ਤੈਨੂੰ ਪਤਾ ਹੀ ਆ, ਉਹਦੇ ਯੂ ਐਸ ਏ ਤੋਂ ਕੋਈ ਬੰਦਾ ਬਹਾਦਰ ਸਿੰਘ ਗਿਆਨ ਸਿੰਘ ਕੈਨੇਡਾ ਤੋਂ ਉਹ ਕੰਮ ਕਰਵਾ ਰਹੇ ਨੇ।
ਏਜੰਸੀਆਂ ਹਮ, ਤੁਹਾਨੂੰ ਲਵੇ ਜਾ ਕੇ ਦਿਖਾ ਦਿੰਦੇ ਆਪਾਂ।
ਇਹ ਜਿਹੜੀਆਂ ਕਮੇਟੀਆਂ ਨੇ, ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ।
ਹਾਂ, ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਸਕਦੇ ਹੋ। ਜਹਾਜ਼ ਹਵੇਲੀ ਦੀ ਸੇਵਾ ਦਾ ਮਹਾਨ ਕਾਰਜ ਕੀਤਾ ਜਾ ਰਿਹਾ। ਜਹਾਜ਼ੀ ਹਵੇਲੀ ਦਾ ਕੰਮ ਤਿੰਨ ਫੇਸਾਂ ਵਿੱਚ ਭਾਰਤ ਦੀ ਪ੍ਰਸਿੱਧ agency S double S C double C ਅਤੇ ਅਰਥ ਟੂ ਸਕਾਈ ਲਖਨਊ ਵੱਲੋਂ ਕੀਤਾ ਜਾ ਰਿਹਾ। ਕੋਈ ਲਖਨਊ ਵਾਲੀ ਏਜੰਸੀ ਆ ਹਨਾ।
ਹੂੰ
ਬਾਕੀ ਕੁਛ ਇਸ ਤਰ੍ਹਾਂ ਦਾ ਅੰਦਰੋਂ।
ਚੱਲੀਏ।
ਆ ਸ਼ਾਇਦ ਉਸ ਟਾਈਮ ਨਹਾਉਣ ਲਈ ਹੋਊਗਾ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦਾ ਇਸ਼ਨਾਨ ਘਰ ਕਹਿ ਦਿੰਦੇ ਆ ਜਾਂ ਸਰੋਵਰ ਕਹਿ ਲਈਏ ਹਨਾ।
ਉਰੇ ਫੋਟੋ ਖਿੱਚ ਮਾਨ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸੀਗਾ ਸਾਡਾ ਅੱਜ ਦਾ ਬਲੌਗ। ਤੁਸੀਂ ਸਾਰਾ ਬਲੌਗ ਵਿੱਚ ਇਤਿਹਾਸ ਦੇਖ ਲਿਆ, ਜਿੱਥੇ ਜਿੱਥੇ ਵੀ ਅਸੀਂ ਗਏ ਤੁਹਾਨੂੰ ਸਾਰਾ ਦਿਖਾਇਆ। ਤੇ ਬਲੌਗ ਕਾਫੀ ਲੰਬਾ ਹੋ ਗਿਆ, ਹੁਣ ਅਸੀਂ ਚੱਲੇ ਹਾਂ ਪਿੰਡ ਵੱਲ ਨੂੰ ਵਾਪਸ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।